ਚੱਕ ਕੇ ਬੋਲੋ ਹਾਲੇਲੂਇਆ। ਹੱਥ ਉੱਚਾ ਕਰਕੇ ਬੋਲੋ ਹਾਲੇਲੂਇਆ। ਹਾਲੇਲੂਇਆ ਦਾ ਨਾਰਾ ਵੱਜਦਾ ਤੇ ਸ਼ੈਤਾਨ, ਹਮੇਸ਼ਾ ਸ਼ੈਤਾਨ ਨੂੰ ਭਜਾਉਂਦੇ ਰਹੋ। ਪਵਿੱਤਰ ਬਾਈਬਲ ਵਿੱਚ ਅਸੀਂ ਕੀ ਸੁਣਿਆ? ਪਰਮੇਸ਼ਰ ਦੇ ਅਧੀਨ ਹੋਵੋ ਤੇ ਸ਼ੈਤਾਨ ਦਾ ਕੀ ਕਰੋ? ਅਤੇ ਉਹ ਤੁਹਾਡੇ ਤੋਂ ਕੀ ਹੋ ਜਾਏਗਾ? ਬਾਈਬਲ ਇਹ ਨਹੀਂ ਕਹਿੰਦੀ ਕਿ ਸ਼ੈਤਾਨ ਦੇ ਨਾਲ ਕੰਪਰਮਾਈਜ਼ ਕਰੋ, ਸਮਝੌਤਾ ਕਰੋ ਤੇ ਉਹ ਤੁਹਾਡੇ ਤੋਂ ਭੱਜੇਗਾ। ਬਾਈਬਲ ਕਹਿੰਦੀ ਆ ਸ਼ੈਤਾਨ ਦਾ ਸਾਹਮਣਾ ਕਰੋ। ਕਿੱਦਾਂ ਕਰੋ? ਪਰਮੇਸ਼ਰ ਦੇ ਅਧੀਨ ਹੋ ਕੇ, ਤੇ ਸ਼ੈਤਾਨ ਕੀ ਹੋਏਗਾ? ਤੁਹਾਡੇ ਤੋਂ ਭੱਜ ਜਾਏਗਾ। ਸ਼ੁਰੂ ਤੋਂ ਹੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਸ਼ੈਤਾਨ ਕੀ ਕਰਦਾ ਆ। ਸ਼ੁਰੂ ਤੋਂ ਹੀ ਸ਼ੈਤਾਨੀਆਂ ਕਰਦਾ ਆ ਤੇ ਪਰਮੇਸ਼ਰ ਦਾ ਪੁੱਤਰ ਇਸੇ ਲਈ ਪ੍ਰਗਟ ਹੋਇਆ ਹੈ ਤੇ ਸ਼ੈਤਾਨ ਦੇ ਕੰਮਾਂ ਨੂੰ ਕੀ ਕਰੇ? ਨਾਸ਼ ਕਰੇ। ਗੱਜ ਕੇ ਬੋਲੋ ਹਾਲੇਲੂਇਆ। ਹਾਲੇਲੂਇਆ। ਚਾਨਣ ਦਾ ਸ਼ੁਰੂ ਤੋਂ ਹੀ ਹਨੇਰੇ ਦੇ ਨਾਲ ਮੇਲ ਨਹੀਂ ਆ। ਕਿ ਹੈ ਕੋਈ ਸਮਝੌਤਾ? ਕੋਈ ਸਮਝੌਤਾ ਹੈਗਾ? ਜਿੱਥੇ ਚਾਨਣ ਆ ਉੱਥੋਂ ਹਨੇਰੇ ਨੂੰ ਜਾਣਾ ਪੈਣਾ ਹੈ, ਹਨੇਰਾ ਉੱਥੇ ਰੋਕ ਨਹੀਂ ਸਕਦਾ। ਜਿੱਥੇ ਪ੍ਰਕਾਸ਼ ਆ, ਜਿੱਥੇ ਲਾਈਟ ਆ, ਜਿੱਥੇ ਚਾਨਣ ਆ, ਉੱਥੇ ਹਨੇਰਾ ਕੀ ਨਹੀਂ ਕਰ ਸਕਦਾ? ਰੋਕ ਨਹੀਂ ਸਕਦਾ, ਟਿਕ ਨਹੀਂ ਸਕਦਾ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਜਗਤ ਦਾ ਚਾਨਣ ਆ। ਮੈਂ ਜਗਤ ਦਾ ਕੀ ਹੈ? ਚਾਨਣ ਆ। ਗੱਜ ਕੇ ਬੋਲੋ ਹਾਲੇਲੂਇਆ। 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 ਅੱਜ ਬਹੁਤ ਸਾਰੇ ਲੋਕ ਨੇ ਕਹਿੰਦੇ ਸਾਡੀ ਰੋਟੀ ਨਹੀਂ ਪੂਰੀ ਹੁੰਦੀ। ਬੜੇ ਖਿਆਲ ਦੇ ਨਾਲ ਸੁਣਿਓ। ਅੱਜ ਬਹੁਤ ਸਾਰੇ ਲੋਕ ਨੇ, ਚਲੋ ਵਚਨ ਤੇ ਮੈਂ ਹੋਰ ਦੇਣਾ ਸੀਗਾ, ਪਰ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਸਾਡੀ ਕੀ ਨਹੀਂ ਪੂਰੀ ਹੁੰਦੀ? ਰੋਟੀ ਨਹੀਂ ਪੂਰੀ ਹੁੰਦੀ। ਕਮਾਈ ਬਹੁਤ ਕਰਦੇ ਆ ਪਰ ਪਤਾ ਨਹੀਂ ਚੱਲਦਾ ਕਮਾਈ ਜਾਂਦੀ ਕਿੱਥੇ ਆ। ਕਮਾਉਂਦੇ ਬਹੁਤ ਆ ਪਰ ਪਤਾ ਨਹੀਂ ਲੱਗਦਾ ਕਿ ਕਮਾਈ ਜਾਂਦੀ ਕਿੱਥੇ। ਸੋ ਮੇਰੇ ਭੈਣੋ ਤੇ ਭਰਾਓ, ਪ੍ਰਭੂ ਦੇ ਪਵਿੱਤਰ ਵਚਨ ਵਿੱਚ ਲਿਖਿਆ, ਜ਼ਮੀਨ ਟਲ ਸਕਦੀ ਆ, ਅਸਮਾਨ ਟਲ ਸਕਦਾ, ਪਰ ਪ੍ਰਭੂ ਦਾ ਵਚਨ ਨਾ ਕਦੀ ਟਲਿਆ ਤੇ ਨਾ ਹੀ ਟਲੇਗਾ। ਗੱਜ ਕੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਉਹ ਕਹਿੰਦਾ ਸ਼ੇਰ ਬੱਚਿਆਂ ਨੂੰ ਘਾਟਾ ਪੈ ਸਕਦਾ ਤੇ ਭੁੱਖ ਲੱਗ ਸਕਦੀ ਆ, ਪਰ ਪਰਮੇਸ਼ਰ ਦੇ ਖੋਜ ਕਰਨ ਵਾਲਿਆਂ ਨੂੰ, ਪਰਮੇਸ਼ਰ ਦੇ ਪਿੱਛੇ ਚੱਲਣ ਵਾਲਿਆਂ ਨੂੰ, ਪਰਮੇਸ਼ਰ ਦੀ ਬੰਦਗੀ ਕਰਨ ਵਾਲਿਆਂ ਨੂੰ, ਪਰਮੇਸ਼ਰ ਦਾ ਨਾਮ ਉੱਚਾ ਕਰਨ ਵਾਲਿਆਂ ਨੂੰ ਨਾ ਅੱਜ ਤੱਕ ਕਦੇ ਥੋੜ ਆਈ ਆ ਤੇ ਨਾ ਹੀ ਕਦੀ ਥੋੜ ਆਵੇਗੀ। ਗੱਜ ਕੇ ਬੋਲੋ ਹਾਲੇਲੂਇਆ। ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਸਾਡਾ ਪ੍ਰਭੂ ਆ। ਅੱਜ ਬਹੁਤ ਲੋਕ ਕਹਿੰਦੇ ਸਾਡੀ ਕੀ ਨਹੀਂ ਪੂਰੀ ਹੁੰਦੀ? ਰੋਟੀ ਨਹੀਂ ਪੂਰੀ ਹੁੰਦੀ। ਰੋਟੀ ਕਿਹਨੇ ਪੂਰੀ ਕਰਨੀ ਆ?